ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi Beauty Career Guide ਦੇ YouTube channel ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਰੋਜ਼ੀ ਸਿੱਧੂ। ਦੋਸਤੋ, ਅੱਜ ਬਿਊਟੀ ਅਤੇ ਵੈਲਨੈਸ ਉਦਯੋਗ ਤੇਜ਼ੀ ਨਾਲ ਵੱਧ ਰਿਹਾ ਹੈ। ਬਹੁਤ ਸਾਰੇ ਵਿਦਿਆਰਥੀ ਇਸ ਖੇਤਰ ਵਿੱਚ ਕਰੀਅਰ ਬਣਾਉਣ ਲਈ ਅੱਗੇ ਆ ਰਹੇ ਹਨ। ਬਿਊਟੀ ਉਦਯੋਗ ਦੇ ਵਾਧੇ ਦੇ ਨਾਲ ਕਰੀਅਰ ਦੇ ਮੌਕੇ ਵੀ ਵੱਧ ਰਹੇ ਹਨ। ਇਸ ਲਈ ਕਰੀਅਰ ਚੁਣਨ ਵਾਲੇ ਵਿਦਿਆਰਥੀਆਂ ਨੂੰ ਸਭ ਤੋਂ ਵੱਡੀ ਚੁਣੌਤੀ ਅਕੈਡਮੀ ਦੀ ਚੋਣ ਕਰਨਾ ਹੈ। ਭਾਰਤ ਵਿੱਚ ਬਹੁਤ ਸਾਰੀਆਂ ਅਕੈਡਮੀਆਂ ਹਨ ਜੋ ਬਿਊਟੀ ਕੋਰਸ ਪੇਸ਼ ਕਰਦੀਆਂ ਹਨ ਅਤੇ V L C C academy ਉਹਨਾਂ ਵਿੱਚੋਂ ਇੱਕ ਹੈ। ਅੱਜ ਦੇ ਵਲੋਗ ਵਿੱਚ ਅਸੀਂ ਤੁਹਾਨੂੰ V L C C academy ਬਾਰੇ ਸੱਚਾਈ ਦੱਸਾਂਗੇ ਕਿ ਇੱਥੇ ਨੌਕਰੀਆਂ ਉਪਲਬਧ ਹਨ, ਫੀਸਾਂ, ਕੋਰਸਾਂ ਅਤੇ ਪਲੇਸਮੈਂਟ ਬਾਰੇ ਸੱਚਾਈ। V L C C ਅੱਜ ਭਾਰਤ ਵਿੱਚ ਇੱਕ ਮਸ਼ਹੂਰ ਬ੍ਰਾਂਡ ਹੈ। ਅਕੈਡਮੀ ਵੰਦਨਾ ਲੁਥਰਾ ਦੀ ਮਲਕੀਅਤ ਹੈ। ਸ਼ੁਰੂ ਵਿੱਚ ਉਸਨੇ ਬਿਊਟੀ ਉਤਪਾਦਾਂ ਅਤੇ ਸਲਿਮਿੰਗ ਸੇਵਾਵਾਂ ਨਾਲ ਸ਼ੁਰੂਆਤ ਕੀਤੀ, ਪਰ ਬਾਅਦ ਵਿੱਚ V L C C Institute of Beauty and Nutrition ਦੀ ਸਥਾਪਨਾ ਵੀ ਕੀਤੀ। ਅੱਜ V L C C Institute of Beauty Bharat ਭਰ ਦੇ ਕਈ ਵੱਡੇ ਸ਼ਹਿਰਾਂ ਵਿੱਚ ਮਿਲ ਸਕਦੇ ਹਨ। ਮੇਕਅਪ, ਹੇਅਰ, ਨੇਲ, ਸਕਿਨ ਅਤੇ ਬਿਊਟੀਸ਼ੀਅਨ ਕੋਰਸ ਵਰਗੇ ਕੋਰਸ ਇੱਥੇ ਪੇਸ਼ ਕੀਤੇ ਜਾਂਦੇ ਹਨ। V L C C Institute of Beauty ਦਾ ਇੱਕ ਬੈਚ ਚਾਲੀ ਤੋਂ ਪੰਜਾਹ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੰਦਾ ਹੈ। V L C C ਦੇ ਵਿਦਿਆਰਥੀਆਂ ਨੂੰ ਸਿਰਫ V L C C academy ਦੇ ਬਿਊਟੀਸ਼ੀਅਨ ਕੋਰਸ ਵਿੱਚ ਹੀ ਨੌਕਰੀ ਦੀ ਪੇਸ਼ਕਸ਼ ਕੀਤੀ ਜਾਂਦੀ ਹੈ। ਕੋਈ ਹੋਰ ਕੋਰਸ ਨੌਕਰੀ ਦੀ ਪੇਸ਼ਕਸ਼ ਨਹੀਂ ਕਰਦਾ ਹੈ। V L C C academy ਵਿੱਚ ਪੇਸ਼ ਕੀਤੇ ਜਾਣ ਵਾਲੇ ਕੋਰਸ: ਪਹਿਲਾ ਬਿਊਟੀਸ਼ੀਅਨ ਕੋਰਸ, ਦੂਸਰਾ ਮੇਕਅਪ ਕੋਰਸ, ਤੀਜਾ ਹੇਅਰ ਸਟਾਈਲਿੰਗ ਕੋਰਸ, ਚੌਥਾ ਨਿਊਟ੍ਰੀਸ਼ਨ ਐਂਡ ਡਾਈਟੀਸ਼ੀਅਨ ਕੋਰਸ, ਪੰਜਵਾਂ ਨੇਲ ਕੋਰਸ। ਆਓ ਹੁਣ ਅਸੀਂ ਤੁਹਾਨੂੰ V L C C academy ਵਿੱਚ ਪੇਸ਼ ਕੀਤੇ ਜਾਣ ਵਾਲੇ ਕੋਰਸਾਂ ਅਤੇ ਫੀਸਾਂ ਬਾਰੇ ਜਾਣਕਾਰੀ ਪ੍ਰਦਾਨ ਕਰਦੇ ਹਾਂ। V L C C academy ਵਿੱਚ ਬਿਊਟੀਸ਼ੀਅਨ ਕੋਰਸ ਦੀ ਫੀਸ ਲਗਭਗ ਛੇ ਲੱਖ ਰੁਪਏ ਹੈ ਅਤੇ ਉਸ ਦੀ ਡਿਊਰੇਸ਼ਨ ਲਗਭਗ ਇੱਕ ਸਾਲ ਦੀ ਹੈ। ਮੇਕਅਪ ਕੋਰਸ ਦੀ ਕੀਮਤ ਡੇਢ ਲੱਖ ਰੁਪਏ ਹੈ ਅਤੇ ਉਸ ਦੀ ਡਿਊਰੇਸ਼ਨ ਦੋ ਮਹੀਨੇ ਦੀ ਹੈ। ਹੇਅਰ ਕੋਰਸ ਦੀ ਫੀਸ ਲਗਭਗ ਦੋ ਲੱਖ ਰੁਪਏ ਹੈ ਅਤੇ ਉਸ ਦੀ ਡਿਊਰੇਸ਼ਨ ਦੋ ਮਹੀਨੇ ਦੀ ਹੈ। ਆਓ ਹੁਣ ਅਸੀਂ ਤੁਹਾਨੂੰ V L C C academy ਵਿੱਚ ਨੌਕਰੀ ਦੀ ਪਲੇਸਮੈਂਟ ਬਾਰੇ ਜਾਣਕਾਰੀ ਪ੍ਰਦਾਨ ਕਰੀਏ। V L C C academy ਵਿੱਚ ਇੰਟਰਨਸ਼ਿਪ ਬਾਰੇ ਗੱਲ ਕਰੀਏ ਤਾਂ ਕਿਸੇ ਵੀ ਵਿਦਿਆਰਥੀ ਨੂੰ ਇੰਟਰਨਸ਼ਿਪ ਦੀ ਪੇਸ਼ਕਸ਼ ਨਹੀਂ ਕੀਤੀ ਜਾਂਦੀ ਹੈ। ਵਿਦਿਆਰਥੀਆਂ ਨੂੰ ਆਪਣੀ ਇੰਟਰਨਸ਼ਿਪ ਲੱਭਣੀ ਚਾਹੀਦੀ ਹੈ। ਕੁਝ ਸ਼ਾਖਾਵਾਂ ਵਿੱਚ ਸਿਰਫ ਕੁਝ ਵਿਦਿਆਰਥੀਆਂ ਨੂੰ ਕੋਸਮੈਟੋਲੋਜੀ ਕੋਰਸ ਵਿੱਚ ਰੱਖਿਆ ਜਾਂਦਾ ਹੈ। V L C C academy ਦੀਆਂ ਭਾਰਤ ਭਰ ਵਿੱਚ ਬਹੁਤ ਸਾਰੀਆਂ ਫਰੈਂਚਾਈਜ਼ੀਆਂ ਹਨ ਅਤੇ ਫਰੈਂਚਾਈਜ਼ੀ ਮਾਲਕ ਦਾ ਇੱਕੋ ਇੱਕ ਉਦੇਸ਼ ਮੁਨਾਫਾ ਕਮਾਉਣਾ ਹੈ। ਇਸ ਲਈ ਉਹ ਕਦੇ ਵੀ ਸਿਖਲਾਈ ਦੀ ਗੁਣਵੱਤਾ ਅਤੇ ਪਲੇਸਮੈਂਟ 'ਤੇ ਧਿਆਨ ਨਹੀਂ ਦਿੰਦੇ। ਜ਼ਿਆਦਾਤਰ V L C C academy ਸ਼ਾਖਾਵਾਂ ਵਿੱਚ ਸਿਖਲਾਈ ਦੀ ਗੁਣਵੱਤਾ ਮਾੜੀ ਹੈ ਅਤੇ ਬਹੁਤ ਘੱਟ ਵਿਦਿਆਰਥੀਆਂ ਨੂੰ ਰੱਖਿਆ ਜਾਂਦਾ ਹੈ। ਆਓ ਹੁਣ ਅਸੀਂ ਤੁਹਾਨੂੰ ਭਾਰਤ ਦੀਆਂ ਬਿਊਟੀ ਕੋਰਸ ਪੇਸ਼ ਕਰਨ ਵਾਲੀਆਂ ਚੋਟੀ ਦੀਆਂ ਤਿੰਨ ਅਕੈਡਮੀਆਂ ਬਾਰੇ ਦੱਸਦੇ ਹਾਂ। ਪਹਿਲੇ ਨੰਬਰ ਤੇ ਆਉਂਦੀ ਹੈ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਭਾਰਤ ਦੀ ਨੰਬਰ ਇੱਕ ਬਿਊਟੀ ਕੋਰਸ ਅਤੇ ਮੇਕਅਪ ਕੋਰਸ ਕਰਨ ਵਾਲੀ ਅਕੈਡਮੀ ਹੈ। ਇਸ ਅਕੈਡਮੀ ਨੂੰ ਉੱਚ ਸਿਖਲਾਈ ਗੁਣਵੱਤਾ ਅਤੇ ਸਭ ਤੋਂ ਵਧੀਆ ਨੌਕਰੀ ਪਲੇਸਮੈਂਟ ਦੇ ਕਾਰਨ ਲਗਾਤਾਰ ਛੇ ਵਾਰ ਸਰਵੋੱਤਮ ਬਿਊਟੀ ਅਕੈਡਮੀ ਦਾ ਖਿਤਾਬ ਮਿਲ ਚੁੱਕਿਆ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਬਹੁਤ ਹੀ ਪੇਸ਼ੇਵਰ ਅਤੇ ਤਜਰਬੇਦਾਰ ਟ੍ਰੇਨਰਾਂ ਦੁਆਰਾ ਟ੍ਰੇਨਿੰਗ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਖਲਾਈ ਦੀ ਗੁਣਵੱਤਾ ਨੂੰ ਉੱਚਾ ਰੱਖਣ ਲਈ ਇੱਕ ਬੈਚ ਵਿੱਚ ਬਾਰਾਂ ਤੋਂ ਪੰਦਰਾਂ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਤਾਂ ਜੋ ਹਰੇਕ ਬੱਚੇ ਤੇ ਧਿਆਨ ਕੇਂਦਰਿਤ ਕੀਤਾ ਜਾ ਸਕੇ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦੇ ਮਾਸਟਰ ਇਨ ਕੋਸਮੈਟੋਲੋਜੀ ਕੋਰਸ ਅਤੇ master in international cosmetology course ਨੂੰ ਭਾਰਤ ਦੇ ਵਿੱਚ ਸਭ ਤੋਂ ਵਧੀਆ ਕੋਸਮੈਟੋਲੋਜੀ ਕੋਰਸ ਮੰਨਿਆ ਜਾਂਦਾ ਹੈ। ਪੂਰੇ ਭਾਰਤ ਦੇ ਨਾਲ ਨਾਲ ਨੇਪਾਲ, ਭੂਟਾਨ, ਬੰਗਲਾਦੇਸ਼, ਆਸਟ੍ਰੇਲੀਆ ਆਦਿ ਦੇਸ਼ਾਂ ਤੋਂ ਵਿਦਿਆਰਥੀ ਇੱਥੇ ਸਿਖਲਾਈ ਲਈ ਆਉਂਦੇ ਹਨ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਨੂੰ makeup course, hair course, nail course, beauty course, eyelash extension course, hair extension course, microblading course ਅਤੇ ਸਥਾਈ ਮੇਕਅਪ ਕੋਰਸ ਅਤੇ ਅੰਤਰਰਾਸ਼ਟਰੀ ਕੋਰਸਾਂ ਆਦਿ ਲਈ ਭਾਰਤ ਵਿੱਚ ਸਭ ਤੋਂ ਵਧੀਆ ਅਕੈਡਮੀ ਮੰਨਿਆ ਜਾਂਦਾ ਹੈ। ਇੰਨਾ ਹੀ ਨਹੀਂ, ਵਿਦੇਸ਼ਾਂ ਵਿੱਚ ਵੱਡੀਆਂ ਬਿਊਟੀ ਕੰਪਨੀਆਂ ਅਤੇ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਦੀ ਬਹੁਤ ਵੱਡੀ ਮੰਗ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਆਪਣੇ ਡਿਪਲੋਮਾ ਅਤੇ ਮਾਸਟਰ ਕੋਰਸਾਂ ਵਿੱਚ ਹੰਡਰਡ ਪਰਸੈਂਟ ਨੌਕਰੀ ਦੀ ਪਲੇਸਮੈਂਟ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਤੋਂ ਅੰਤਰਰਾਸ਼ਟਰੀ ਕੋਰਸ ਕਰਨ ਵਾਲੇ ਵਿਦਿਆਰਥੀਆਂ ਨੂੰ ਸੰਯੁਕਤ ਰਾਜ ਕੈਨੇਡਾ, ਯੂਰਪ, ਆਸਟ੍ਰੇਲੀਆ, ਸਿੰਗਾਪੁਰ, ਮਾਲਦੀਵ, ਦੁਬਈ ਆਦਿ ਦੇਸ਼ਾਂ ਵਿੱਚ ਨੌਕਰੀ ਦੀ ਪਲੇਸਮੈਂਟ ਦਿੱਤੀ ਜਾਂਦੀ ਹੈ। ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਵਿੱਚ ਸਿਰਫ ਦੋ ਹੀ ਸ਼ਾਖਾਵਾਂ ਹਨ। ਇੱਕ ਸ਼ਾਖਾ ਨੋਇਡਾ ਸੈਕਟਰ ਅਠਾਰਾਂ ਵਿੱਚ ਹੈ ਅਤੇ ਦੂਜੀ ਸ਼ਾਖਾ ਰਾਜੌਰੀ ਗਾਰਡਨ ਦਿੱਲੀ ਵਿੱਚ ਹੈ। ਤੁਸੀਂ ਮੇਰੀ ਸਕਰੀਨ ਉੱਪਰ ਮੇਰੀ ਬਿੰਦੀਆ ਇੰਟਰਨੈਸ਼ਨਲ ਅਕੈਡਮੀ ਦਾ ਪੂਰਾ ਪਤਾ ਦੇਖਦੇ ਹੋਵੋਗੇ।
ਦੂਜੇ ਨੰਬਰ ਤੇ ਆਉਂਦੀ ਹੈ V L C C institute. V L C C institute beauty ਕੋਰਸਾਂ ਲਈ ਭਾਰਤ ਵਿੱਚ ਦੂਜੇ ਸਥਾਨ ਤੇ ਹੈ। V L C C institute ਦੀਆਂ ਦੇਸ਼ ਭਰ ਵਿੱਚ ਕਈ ਸ਼ਾਖਾਵਾਂ ਹਨ ਅਤੇ ਇੱਥੇ ਪੇਸ਼ੇਵਰ ਅਤੇ ਹੁਨਰਮੰਦ ਟ੍ਰੇਨਰਾਂ ਦੁਆਰਾ ਸਿਖਲਾਈ ਦਿੱਤੀ ਜਾਂਦੀ ਹੈ। V L C C institute ਦੇ ਹਰੇਕ ਬੈਚ ਵਿੱਚ ਚਾਲੀ ਤੋਂ ਪੰਜਾਹ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੁਸੀਂ ਇੱਥੇ ਬਿਊਟੀਸ਼ੀਅਨ ਅਤੇ ਕੋਸਮੈਟੋਲੋਜੀ ਦੇ ਕੋਰਸ ਕਰ ਸਕਦੇ ਹੋ। ਕੋਰਸ ਇੱਕ ਸਾਲ ਦਾ ਹੋਵੇਗਾ ਅਤੇ ਇਸ ਦੀ ਕੀਮਤ ਪੰਜ ਲੱਖ ਹੋਵੇਗੀ। ਸਿਰਫ ਕੁਝ ਵਿਦਿਆਰਥੀਆਂ ਨੂੰ ਇੰਟਰਨਸ਼ਿਪ ਨੌਕਰੀ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਦੂਜਿਆਂ ਨੂੰ ਆਪਣੇ ਆਪ ਨੌਕਰੀ ਅਤੇ ਇੰਟਰਨਸ਼ਿਪ ਦੀ ਭਾਲ ਕਰਨੀ ਚਾਹੀਦੀ ਹੈ। ਤੁਹਾਨੂੰ ਮੇਰੀ ਸਕਰੀਨ ਉੱਪਰ V L C C institute ਦਾ ਪੂਰਾ ਪਤਾ ਦਿਖਾਈ ਦੇ ਰਿਹਾ ਹੋਣਾ ਹੈ। ਤੀਜੇ ਨੰਬਰ ਤੇ ਆਉਂਦੀ ਹੈ ਓਰੇਨ ਅਕੈਡਮੀ। ਓਰੇਨ ਅਕੈਡਮੀ ਬਿਊਟੀ ਕੋਰਸਾਂ ਲਈ ਤੀਜੇ ਸਥਾਨ ਤੇ ਹੈ। ਇੱਥੇ ਬਿਊਟੀਸ਼ੀਅਨ ਕੋਰਸ ਦੀ ਫੀਸ ਲਗਭਗ ਚਾਰ ਲੱਖ ਪੰਜਾਹ ਹਜ਼ਾਰ ਰੁਪਏ ਹੈ ਅਤੇ ਡਿਊਰੇਸ਼ਨ ਇੱਕ ਸਾਲ ਦੀ ਹੈ। ਜੇਕਰ ਤੁਸੀਂ ਇੱਥੇ ਇੱਕ ਕੋਰਸ ਪੂਰਾ ਕਰਦੇ ਹੋ ਤਾਂ ਸਿਰਫ ਕੁਝ ਵਿਦਿਆਰਥੀਆਂ ਨੂੰ ਇੰਟਰਨਸ਼ਿਪ ਨੌਕਰੀਆਂ ਦੀ ਪੇਸ਼ਕਸ਼ ਕੀਤੀ ਜਾਂਦੀ ਹੈ, ਬਾਕੀ ਵਿਦਿਆਰਥੀਆਂ ਨੂੰ ਆਪਣੇ ਆਪ ਨੌਕਰੀ ਅਤੇ ਇੰਟਰਨਸ਼ਿਪ ਦੀ ਭਾਲ ਕਰਨੀ ਪੈਂਦੀ ਹੈ। ਓਰੇਨ ਅਕੈਡਮੀ ਦਾ ਇੱਕ ਬੈਚ ਚਾਲੀ ਤੋਂ ਪੰਜਾਹ ਵਿਦਿਆਰਥੀਆਂ ਨੂੰ ਟ੍ਰੇਨਿੰਗ ਦਿੰਦਾ ਹੈ। ਤੁਹਾਨੂੰ ਮੇਰੀ ਸਕਰੀਨ ਉੱਪਰ ਓਰੇਨ ਅਕੈਡਮੀ ਦਾ ਪੂਰਾ ਪਤਾ ਦਿਖਾਈ ਦੇ ਰਿਹਾ ਹੋਣਾ ਹੈ।
ਤਾਂ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਤੁਸੀਂ ਕਿਸੇ ਹੋਰ ਟੌਪਿਕ ਤੇ ਵੀਡੀਓ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਵਿੱਚ ਆਪਣਾ ਟੌਪਿਕ ਲਿਖ ਸਕਦੇ ਹੋ ਤੇ ਅਸੀਂ ਉਸ ਟੌਪਿਕ ਤੇ ਜਲਦੀ ਹੀ ਵੀਡੀਓ ਲੈ ਕੇ ਆਵਾਂਗੇ। ਤਾਂ ਦੋਸਤੋ, ਇਸੇ ਤਰ੍ਹਾਂ ਆਪਣੇ ਕਰੀਅਰ ਤੋਂ ਜੁੜੀ ਜਾਣਕਾਰੀ ਦੇ ਲਈ ਸਾਡੇ channel Punjabi beauty career guide ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ। ਧੰਨਵਾਦ।